ਹਰਪਾਲ ਸਿੰਘ ਚੀਮਾ ਨੇ ਉਹ ਐਲੀਗੇਸ਼ਨ ਲਾ ਰਹੇ ਨੇ, ਕਹਿੰਦੇ ਜਿਹੜੇ ਗੈਂਗਸਟਰ ਪਨਪੇ ਨੇ, ਉਹ ਕਹਿੰਦੇ ਕਾਂਗਰਸ ਅਕਾਲੀ ਭਾਜਪਾ ਸਰਕਾਰ ਦੇ ਵਿੱਚ ਹੀ ਪਨਪੇ ਨੇ। ਕਹਿੰਦੇ ਹੁਣ ਬਾਜਵਾ ਸਾਹਿਬ ਯੂ ਟਰਨ ਲੈ ਰਹੇ ਨੇ।
ਤੁਸ ਉਹ ਮੈਂ ਯੂ ਟਰਨ ਕਿਹੜੀ ਗੱਲ ਦਾ ਲੈਣਾ ਹੈ? ਰਾਜ ਇਹ ਕਰ ਰਿਹਾ ਤੇ ਬਾਜਵਾ ਸਾਹਿਬ ਦਾ ਯੂ ਟਰਨ ਇੱਥੇ ਕੀ ਕਰੇਗਾ ਜੀ? ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਦੇ ਵਿੱਚ ਇੱਕ ਨਾਮੀ ਗੈਂਗਸਟਰ ਦੇ ਸਾਰੇ ਪਰਿਵਾਰ ਨੂੰ ਆਪ ਨੇ ਉਹਨਾਂ ਦੀ ਆਪ ਦੀ ਵਿਕਟਰੀ ਵਿੱਚ ਉਹਦੀ ਸ਼ਮੂਲੀਅਤ ਹੈ। ਹੁਣ ਆ ਜੋ ਕੁਝ ਇੱਥੇ ਹੋ ਰਿਹਾ, ਵੇਖੋ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਵਾਉਣ ਵਾਲੇ ਇਹ ਨੇ, ਇਹਨਾਂ ਦੀ ਸਰਕਾਰ ਹੈ। ਜਿਹੜਾ ਅਬੋਹਰ ਦੇ ਵਿੱਚ ਕਤਲ ਹੋਇਆ ਸੰਜੇ ਵਰਮਾ ਦਾ, ਉਹ ਕਿਹਨੇ ਕੀਤਾ? ਉਹ ਲਾਰੈਂਸ ਬਿਸ਼ਨੋਈ ਗੈਂਗ ਨੇ ਕੀਤਾ ਜੀ। ਤੇ ਮੈਂ ਸਮਝਦਾ ਸਾਰੇ। ਅੱਛਾ, ਜਲੰਧਰ ਵੈਸਟ ਦੀ ਇਲੈਕਸ਼ਨ ਦੇ ਵਿੱਚ ਇੱਕ ਟ੍ਰਿਪਲ ਮਰਡਰ ਕੇਸ ਦਾ ਗੈਂਗਸਟਰ ਹੈ ਜਿਹੜਾ ਪਟਿਆਲਾ ਜੇਲ੍ਹ ਸੀ, ਉਹ ਸਪੈਸ਼ਲੀ ਲਿਆਂਦਾ ਗਿਆ, ਜਲੰਧਰ ਵਰਤਿਆ ਗਿਆ। ਇਸ ਤਰ੍ਹਾਂ ਹੀ ਹੁਣ ਤਰਨਤਾਰਨ ਇਲੈਕਸ਼ਨ ਹੋਣੀ, ਇੱਥੇ ਵੀ ਕਿਸੇ ਗੈਂਗਸਟਰ ਨੂੰ ਵਰਤਣਗੇ। ਗੈਂਗਸਟਰਾਂ ਦੇ ਸਾਰਿਆਂ ਵੱਡੇ ਜੇ ਕੋਈ ਇਹ ਹੈ ਨੇ ਇਹਨਾਂ ਦਾ ਕੇਸ ਪਲੀਡ ਕਰਨ ਵਾਲੇ, ਤੇ ਆਪ ਦੀ ਸਰਕਾਰ ਹੈ ਜੀ।
ਬਾਜਵਾ ਸਾਹਿਬ, ਉਹ ਕਹਿੰਦੇ,
ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ, ਦਸ ਕੁ ਮਿੰਟ ਦਾ ਸੈਸ਼ਨ।
कल आपने कंप्लेंट दी है सर पुलिस को। बाजवा जी, सर सामने देख के,
ਇਹਨਾਂ ਦਾ ਰਾਜ ਹੀ ਖਤਮ ਹੋਣ ਨੂੰ ਫਿਰਦਾ ਜੀ। ਇਹਨਾਂ ਨੇ ਸੈਸ਼ਨ ਕੀ ਮੁਕਾਣਾ, ਇਹਨਾਂ ਕੋਲ ਕੰਮ ਹੀ ਹੈ ਨਹੀਂ ਕਿਸੇ ਕਿਸਮ ਦਾ। ਪਹਿਲੇ ਕੇਜਰੀਵਾਲ ਨੂੰ ਪੁੱਛਦੇ ਨੇ, ਜੇ ਉਹਨੇ ਕਹਿਤਾ ਹੋਣਾ ਕਿ ਅੱਜ ਕੋਈ ਹੋਰ ਕੰਮ ਹੈ ਨਹੀਂ, ਕੱਲ ਵੀ ਫਰਾਡ ਹੀ ਮਾਰਨਾ ਜੀ ਕੋਈ।
एक दिन का समय इनफ होगा
ਬਾਜਵਾ ਸਾਹਿਬ,
ਸਾਹਿਬ ਦਾ
बेअदबी के कानून के लिए?
ਡੇਰਾ ਬਾਬਾ ਨਾਨਕ ਦੇ ਵਿਧਾਇਕ ਜਿਹੜੇ ਨੇ,
ਹਾਂਜੀ,
एक दिन का समय इनफ होगा आपकी आपको लगता है इस कानून के लिए?
आप देखिए, अभी तक आप सबसे बड़ी बात देखिए, as leader of the opposition, जो इन्होंने कल कानून लेकर आना है उसकी कॉपी हमारे पास नहीं,
क्योंकि बहुत अहम मुद्दा होता है पंजाब के।
ਕੋਈ ਮਿੰਟਸ ਕੁਛ ਵੀ ਨਹੀਂ ਆਇਆ।
कुछ भी नहीं आया जी। कोई मिनट्स ਕਿੱਥੋਂ ਆਣੇ, ਇਹਨਾਂ ਕੋਲ ਆਪ ਕਾਪੀ ਤਿਆਰ ਨਹੀਂ ਹੈ। तो do you think they are serious? ਹੈ ਸਮਝਦੇ ਹੋ ਤੁਸੀਂ ਸੀਰੀਅਸ ਹੈ ਨੇ ਜੀ?
ਬਾਜਵਾ ਸਾਹਿਬ, ਬਾਜਵਾ ਸਾਹਿਬ, ਗੁਰਦੀਪ ਸਿੰਘ ਰੰਧਾਵਾ ਜਿਹੜੇ ਨੇ ਡੇਰਾ ਬਾਬਾ ਨਾਨਕ ਦੇ ਵਿਧਾਇਕ, ਉਹ ਐਲੀਗੇਸ਼ਨ ਲਾ ਰਹੇ ਨੇ।
ਬਾਜਵਾ ਸਾਹਿਬ, ਬਾਜਵਾ ਸਾਹਿਬ, एक आप पुलिस कंप्लेंट आपने दी है कल सर, कंप्लेंट दी गई है आपकी एक कंप्लेंट दी गई सर आपकी तरफ से कल पुलिस को, जो क्या कंप्लेंट है सर?
ਹਾਂਜੀ, कंप्लेंट ऐसे है, मेरी एक वीडियो को इन्होंने तरोड़ा मरोड़ा है। मैंने वो कंप्लेंट सेक्टर तीन पुलिस स्टेशन में दे रखी है। पुलिस कंप्लेंट है, I have given them, वो अपना पेन ड्राइव भी दी है और मैंने कहा है कि इनके खिलाफ इन्वेस्टिगेशन कीजिए और केस दर्ज कीजिए। और उसमें क्रिमिनल कॉन्स्पिरेसी में केजरीवाल है, भगवंत है, ये इनका फर्जी फाइनेंस मिनिस्टर है और अमन अरोड़ा, चारों पर है। अगर मैं एक दो दिन और पुलिस को दूंगा चंडीगढ़ की, अगर कोई कार्रवाई ये नहीं करेंगे, क्योंकि मुझे खदशा है, क्योंकि भगवंत मान तो सीधा मिनिस्टर ऑफ होम अफेयर्स जो हैं अमित शाह जी, उसका आदमी, चीफ मिनिस्टर के खिलाफ कार्रवाई होती कि नहीं, इससे ही प्रूव हो जाएगी। अगर ये कार्रवाई करेंगे तो समझ आ जाएगी, नहीं करेंगे तो आप साफ समझ लीजिए, नहीं तो फिर मैं कोर्ट जाऊँ, ਫਿਰ ਮੈਂ ਹਾਂ ਸੌ ਫੀਸਦੀ ਫਿਰ ਕੋਰਟ 'ਚ ਜਾਵਾਂਗੇ, ਕੇਸ ਰਜਿਸਟਰ ਕਰਾਵਾਂਗੇ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਜੱਗੂ ਭਗਵਾਨਪੁਰੀਏ ਦੀ ਮਾਤਾ ਦਾ ਜਿਹੜਾ ਕਤਲ ਹੋਇਆ, ਜਿਹੜੇ ਉੱਥੋਂ ਦੇ ਵਿਧਾਇਕ ਨੇ ਡੇਰਾ ਬਾਬਾ ਨਾਨਕ ਦੇ, ਉਹ ਕਹਿੰਦੇ ਆ ਸਿਆਸੀ ਕਤਲ ਹੈ, ਤੁਹਾਡੀ ਪਾਰਟੀ ਦੇ ਲੀਡਰ ਦੇ ਉੱਪਰ ਐਲੀਗੇਸ਼ਨ ਲਾ ਰਹੇ ਨੇ ਉਹ।
ਉਹ ਵਿਹਲੀ ਹੋ ਗਈ ਕਿ ਮੈਂ ਇਸ ਗੱਲ ਦਾ ਨਾ ਕੋਈ ਜਵਾਬ ਦੇਣਾ ਚਾਹੁੰਦਾ। ਇਹ ਜਵਾਬ ਤੇ ਪੁਲਿਸ ਦੇ ਜੀ ਜਾਂ ਉਹਨਾਂ ਦਾ ਪਰਿਵਾਰ ਦੇ ਆ। ਇਹਨੂੰ ਕਹੋ ਥੋੜਾ ਜਿਹਾ ਯਾਰ ਵਿਹਲਿਆਂ ਹੋਏ ਇੱਥੋਂ, ਇਹ ਹੋਰ ਨੂੰ ਵੀ ਦੇ ਦਿਓ।